ਸੀਆਈਏ ਦੀ ਟੀਮ ਹੈ ਜਿਹਨੂੰ ਲੀਡ ਕਰਦੇ ਨੇ ਐਸਪੀਡੀ ਸਾਹਿਬ ਤੇ ਡੀਐਸਪੀਡੀ ਸਾਹਿਬ, ਇਹਨਾਂ ਦੀ ਪੂਰੀ ਟੀਮ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਹੈ, ਜੋ ਕਿ ਤਰਨਤਾਰਨ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੈ। ਉਸ ਮੁਹਿੰਮ ਦੇ ਵਿੱਚ ਸਾਨੂੰ ਚਾਰ ਵਿਅਕਤੀ ਅਸੀਂ ਅਰੈਸਟ ਕੀਤੇ ਨੇ, ਜਿਹੜੇ ਕਿ ਲੰਡਾ ਹਰੀਕੇ ਅਤੇ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਵੈਪਨ ਸਮਗਲਿੰਗ ਅਤੇ ਟਾਰਗੇਟਿਡ ਕਿਲਿੰਗ ਨੂੰ ਅੰਜਾਮ ਦੇਣ ਦਾ ਕੰਮ ਕਰਦੇ ਸੀਗੇ। ਤੇ ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜਾ ਵੈਪਨ ਮੰਗਾਏ ਨੇ। ਤੇ ਇਹਨਾਂ ਚਾਰ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ, ਜਸ਼ਨਪ੍ਰੀਤ ਸਿੰਘ ਉਰਫ ਤੋਰੀ, ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜਸਵਿੰਦਰ ਸਿੰਘ ਉਰਫ ਆਸ਼ੂ। ਤੇ ਇਹਨਾਂ ਤੋਂ ਜੋ ਰਿਕਵਰੀਜ਼ ਹੋਈਆਂ ਨੇ ਹੁਣ ਤੱਕ ਤਫਤੀਸ਼ ਦੇ ਵਿੱਚ, ਇੱਕ ਜਿਗਾਨਾ ਪਿਸਟਲ 30 ਬੋਰ ਤੇ ਇੱਕ ਮੈਗਜ਼ੀਨ ਤੇ ਦੋ ਜ਼ਿੰਦਾ ਰਾਉਂਡ, ਇੱਕ ਦੇਸੀ ਪਿਸਟਲ 30 ਬੋਰ ਤੇ ਇੱਕ ਮੈਗਜ਼ੀਨ ਤੇ ਇੱਕ ਜ਼ਿੰਦਾ ਰਾਉਂਡ ਅਤੇ ਇੱਕ ਪਿਸਟਲ 32 ਬੋਰ ਤੇ ਦੋ ਜ਼ਿੰਦਾ ਰਾਉਂਡ ਇਹਨਾਂ ਤੋਂ ਰਿਕਵਰੀ ਹੋਈ ਹੈ।
ਮੈਮ, ਵਾਰਦਾਤਾਂ ਕਿੱਥੇ ਕੀਤੀਆਂ ਇਹਨਾਂ ਨੇ?
ਹੁਣ ਕਿੰਨੀ ਕੁ ਏਜ ਹੈ ਇਹਨਾਂ ਦੀ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇਹ ਵੈਪਨ ਸਮਗਲਿੰਗ ਦਾ ਕੰਮ ਕਰ ਰਹੇ ਸੀ, ਪਾਕਿਸਤਾਨ ਤੋਂ ਵੈਪਨ ਮੰਗਾ ਕੇ ਤੇ ਇਧਰੋਂ ਵੀ ਜਿਹੜੇ ਦੇਸੀ ਕੰਟਰੀ ਮੇਡ ਵੈਪਨਸ ਨੇ ਉਹਨਾਂ ਦੀ ਸਮਗਲਿੰਗ ਕਰ ਰਹੇ ਸੀਗੇ। ਸਾਨੂੰ ਲੱਗਦਾ ਕਿ ਕਈ ਇਹੋ ਜਿਹੇ ਪਰਚੇ ਨੇ ਜਿਨ੍ਹਾਂ 'ਚ ਇਹਨਾਂ ਨੇ ਕੰਮ ਕੀਤਾ ਹੈਗਾ ਤੇ ਹਜੇ ਨਾਮਜ਼ਦ ਨਹੀਂ ਹੋਏ, ਤੇ ਉਹਨਾਂ 'ਚ ਇਹਨਾਂ ਦੀ ਨਾਮਜ਼ਦਗੀ ਕਰਕੇ ਨੇ ਇਹਨੂੰ ਪ੍ਰੋਡਕਸ਼ਨ ਵਾਰੰਟਸ ਲੈ ਕੇ ਆਵਾਂਗੇ।
ਮੈਮ, ਕੰਸਾਈਨਮੈਂਟ ਮੰਗਾਉਂਦੇ ਸੀ ਵੈਪਨਸ ਦੀ, ਕੋਈ ਵਿੱਚ ਹੈਰੋਇਨ ਵਗੈਰਾ ਵਾ, ਇਹਨਾਂ ਦੇ ਵੀ ਨਸ਼ੀਲੇ ਪਦਾਰਥਾਂ ਦਾ ਵੀ ਕੋਈ ਜਾ ਰਿਹਾ?
ਜੀ, ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਜਿਹਦੇ 'ਚ ਹੁਣ ਡੂੰਘਾਈ 'ਚ ਜਿਸ ਗੱਲ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਉਹ ਕਿੰਨੇ ਟਾਈਮ ਤੋਂ ਕਰ ਰਹੇ ਸੀ, ਕੁਝ ਆਇਆ ਸਾਹਮਣੇ?
ਇਹ ਤਕਰੀਬਨ ਜਿਹੜਾ ਹੈਗਾ ਪਿਛਲੇ 2 ਸਾਲਾਂ ਤੋਂ ਇਹ ਕਰ ਰਹੇ ਸੀਗੇ ਤੇ ਹੋ ਸਕਦਾ ਹੈ ਕੋਈ ਹੋਰ ਵੀ ਕੇਸ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਵੇ।
ਪਹਿਲਾਂ ਵੀ ਮਾਮਲੇ ਹੈਗੇ ਕੋਈ ਇਹਨਾਂ ਦੇ?
ਪੁਲਿਸ ਰਿਮਾਂਡ ਲਿਆ ਗਿਆ?
ਹਾਂਜੀ, 3 ਦਿਨ ਦਾ ਪੁਲਿਸ ਰਿਮਾਂਡ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ?
ਮੈਡਮ, ਇਹਨਾਂ 'ਚ ਕੋਈ ਜੁਵਨਾਈਲ ਵੀ ਹੈ?
ਹਾਂਜੀ, ਇੱਕ ਜੁਵੈਨਾਈਲ ਹੈ, ਉਹਦੀ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਜੀ।
ਬਿਲਕੁਲ ਇਹਨਾਂ ਦਾ ਏਜ ਗਰੁੱਪ ਕੀ ਰਹੇਗਾ ਜਿਹੜੇ ਬਿਲੋ?
ਇਹ ਮੇਜਰ ਨੇ ਜੀ, ਮੇਜਰ ਨੇ ਸਾਰੇ।
ਅੱਛਾ, ਨਹੀਂ, ਬਿਲੋ 20 ਹੈ ਜਾਂ?
ਹਾਂ, ਨਹੀਂ, ਅਬਵ 18 ਇਅਰਸ ਆਫ ਏਜ ਹੈ ਜੀ।